ਮੇਰਾ ਨਾਮ ਪਲਵਿੰਦਰ ਕੌਰ ਆ।
ਹਾਂਜੀ।
ਮਲਕੀਤ ਮੇਰਾ ਭਰਾ ਆ।
ਹਾਂਜੀ।
ਇਟਲੀ ਤੋਂ ਛੁੱਟੀ ਆਇਆ ਸੀਗਾ, ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ, ਡੈਡੀ ਨਾਲ ਕਣਕ ਬਜਾਉਣ ਡਿਆ ਉੱਥੇ ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ। ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ, ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ, ਇਹਨਾਂ ਨੇ ਫੜਿਆ ਤਾਂ ਉਹਨੇ ਦਵਾ ਦਵਾ ਆਪਣੀ ਘਰਦੀ ਨੂੰ ਫੋਨ ਲਾਇਆ, ਕਹਿੰਦਾ ਮੈਨੂੰ ਵੀ ਬਚਾ ਲਾ ਅਰਸ਼, ਮੈਨੂੰ ਬਿਕਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ। ਉਹਨੇ ਫਿਰ ਇਹਨਾਂ ਕਹਿ ਕੇ ਫੋਨ ਕੱਟਿਆ, ਉਹਨੇ ਫਿਰ ਫੋਨ ਲਾ ਲਿਆ, ਕਹਿੰਦਾ ਬਾਗੇ ਨੂੰ, ਹਾਏ ਮੇਰੇ ਭਰਾ ਨੇ ਚਾਚੇ ਤਾਏ ਦੇ ਮੁੰਡੇ ਬਾਗੇ ਪ੍ਰੀਤ ਨੂੰ, ਉਹਨਾਂ ਨੂੰ ਫੋਨ ਲਾ ਦੇ ਪਹਿਲਾਂ, ਉਹਨਾਂ ਪਹਿਲਾਂ ਆ ਜਾਣਾ, ਤੂੰ ਲੇਟ ਹੋ ਜਾਣਾ। ਹਾਏ ਉਹ ਬਸ ਇਹ ਇਹ ਆ ਕੇ ਗੱਡੀਆਂ 'ਚ ਪਾ ਕੇ ਲੈ ਗਏ ਆ ਮੈਨੂੰ। ਮੈਂ ਮੇਰਾ ਭਰਾ ਜਾਂਦਿਆਂ ਨੂੰ ਮੁੱਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ।
ਭੈਣ ਜੀ, ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲਾਗਡਾਟ ਸੀ, ਕੋਈ ਦੁਸ਼ਮਣੀ ਸੀ ਤੁਹਾਡੀ ਪੁਰਾਣੀ ਜੀ ਕੋਈ?
ਨਹੀਂ, ਕੋਈ ਦੁਸ਼ਮਣੀ ਨਹੀਂ। ਮੇਰੇ ਭਰਾ ਨੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ।
ਮਾੜੀ ਮੋਟੀ ਕੋਈ ਬਾਹਰ ਰੰਜਿਸ਼ ਹੋਊ ਕੋਈ ਤੇ ਮਾੜਾ ਕੋਈ ਗੱਲ ਹੋਈ ਹੋਊਗੀ, ਜੇ ਮੈਨੂੰ ਤੇ ਪਤਾ ਨਹੀਂ ਕੋਈ ਗੱਲ ਦਾ, ਇਹ ਤੇ ਉਹਨੂੰ ਪਤਾ ਹੋਊ, ਕੋਈ ਮਾੜੀ ਮੋਟੀ ਗੱਲ ਹੋਊਗੀ। ਪਰ ਉਹ ਕਦੀ ਕਿਸੇ ਨੂੰ ਫਿੱਟੇ ਮੂੰਹ ਨਹੀਂ ਸੀ ਕਹਿੰਦਾ, ਕਦੇ ਨਹੀਂ। ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ, ਮੇਰਾ ਭਰਾ ਕਿਸੇ ਨਾਲ ਲੜਦਾ ਨਹੀਂ ਸੀ। ਮੇਰੇ ਉਹ ਸਰ ਇਹ ਬਿਕਰਮ, ਇਹਦਾ ਬੇੜਾ ਬਹਿ ਗਿਆ। ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀਗਾ, ਇਹ ਫੇਰ ਬਾਹਰ ਆ ਗਿਆ। ਆ ਕੇ ਇਹਨੇ ਆ ਸਾਡੇ ਘਰ ਤੇ ਕਾਂਡ ਕਰਤਾ। ਇਹ ਗੈਂਗਸਟਰ ਬਣਿਆ ਆ, ਇਹ ਗੈਂਗਸਟਰ ਬਣਿਆ, ਇਹ ਘਰ ਛੱਡ ਗਿਆ।
ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਕਿਤੇ?
ਨਹੀਂ, ਉਹਨਾਂ ਦੀ ਇੱਧਰ ਨਹੀਂ ਆ, ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ।
ਭੈਣ ਜੀ, ਕਿੰਨੇ ਕੁ ਬੰਦੇ ਪਤਾ ਲੱਗਾ ਦੱਸਿਆ ਹੋਣਾ ਉਹਨਾਂ ਨੇ?
ਦੋ ਜਣੇ ਉਹਨੇ ਕਿਹਾ ਸੀ, ਇੱਕ ਦਾ ਤੇ ਉਹਨੂੰ ਪਛਾਣ ਹੀ ਨਾ ਉਹਨੇ, ਕਹਿੰਦਾ ਵਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਸੀ। ਬਸ ਉਹਦਾ ਨਾਲ ਉਹਦੇ।
ਭੈਣ ਜੀ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਹਾਏ, ਮੈਂ ਉਹਨੂੰ ਇਨਸਾਫ ਚਾਹੀਦਾ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਉਹਦੇ ਫਾਂਸੀ ਦੀ ਸਜ਼ਾ ਚਾਹੀਦੀ ਆ। ਉਹਦੇ ਟੱਬਰ ਨੂੰ ਵੀ ਜਿਨ੍ਹਾਂ ਨੇ ਉਹਦੀਆਂ ਜ਼ਮਾਨਤਾਂ ਕਰਾ ਕੇ ਨਾ ਉਹਨੂੰ ਬੰਬ ਧਮਾਕੇ ਚੋਂ ਕਢਾ ਕੇ ਲਿਆਏ ਵੀ ਇਹ ਬੇਗੁਨਾਹ ਆ। ਇੱਥੇ ਸੜਕ ਚੌੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ। ਮੇਰੇ ਭਰਾ ਨੂੰ ਵੀ ਉਹਨੇ ਇੰਨੀਆਂ ਗੋਲੀਆਂ ਮਾਰੀਆਂ, ਉਹਦੇ ਕਿੰਨੀਆਂ ਗੋਲੀਆਂ ਵੱਜੀਆਂ, ਉਹਦੇ ਇੱਥੇ ਵੱਜੀਆਂ, ਉਹਨੇ ਅੱਖੀਂ ਵੇਖ ਕੇ ਆਈ, ਉਹਦੇ ਲੱਕ 'ਚ ਵੱਜੀਆਂ, ਭੱਜਦੇ ਨੂੰ ਵੀ ਭੱਜਦੇ ਨੂੰ ਵੀ ਉਹਨੇ ਗੋਲੀਆਂ ਮਾਰਤੀਆਂ। ਉਹਨੇ ਨੂੰ ਉਹਨੇ ਨੂੰ ਜੇ ਗਵਾਹੀ ਦੇਣ ਜੋਗਾ ਨਹੀਂ ਛੱਡਣਾ, ਉਹਨੇ ਤਾਂ ਇੰਨੀਆਂ ਮਾਰੀਆਂ ਵੀ ਮੌਕੇ ਤੇ ਮਰ ਜੇ, ਕਿਸੇ ਨੂੰ ਦੱਸ ਨਾ ਸਕੇ।
ਹਾਏ, ਬੰਬ ਧਮਾਕਾ ਵੀ ਉਹਨੇ ਇਹਨਾਂ ਦਿਨਾਂ 'ਚ ਹੀ ਕੀਤਾ ਸੀ। ਕਣਕਾਂ ਹੀ ਬੀਜਦੇ ਆ, ਆਪ ਕਣਕ ਬੀਜਦਾ ਸੀ ਉਦੋਂ, ਜਦੋਂ ਬੰਬ ਧਮਾਕਾ ਕਰਕੇ ਆ ਕੇ ਫੇਰ ਕਣਕ ਬੀਜਣ ਡਿਆ ਪਿਆ ਸੀ। ਉਹੀ ਕੰਮ ਇਹਨੇ ਮੇਰੇ ਭਰਾ ਨਾਲ ਕਰਤਾ। ਮੇਰੇ ਭਰਾ ਨੇ ਬਸ ਬੁੱਧਵਾਰ ਜਾਣਾ ਸੀ ਵਾਪਸ। ਅਸੀਂ ਤਿੰਨ ਭੈਣ ਭਰਾ ਵਾਂ। ਇਹ ਦੋਵੇਂ ਭਰਾ ਮੇਰੇ ਤੋਂ ਵੱਡੇ, ਇੱਕ ਦੋ ਸਾਲ ਵੱਡਾ, ਇੱਕ ਚਾਰ ਸਾਲ। ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਸੀ। ਬਤਾਲੀ ਸਾਲ ਉਮਰ ਇਹਦੀ ਸਾਰੀ।
ਬੱਚੇ ਕਿੰਨੇ ਮਲਕੀਤ ਦੀ ਜੀ?
ਹਾਂ, ਇੱਕ ਬੇਟਾ ਇੱਕ ਬੇਟੀ ਆ। ਬੇਟਾ ਛੋਟਾ ਆ, ਬੇਟੀ ਵੱਡੀ ਆ। ਅਸੀਂ ਬਸ ਇਹੋ ਮੰਗ ਕਰਦੇ ਹਾਂ ਵੀ ਜੇ ਜਲਦ ਤੋਂ ਜਲਦ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ, ਬਸ ਇਹਨੂੰ ਫਾਂਸੀ ਤੋਂ ਘੱਟ ਨਾ ਹੋਵੇ। ਉਹ ਬੰਬ ਧਮਾਕੇ 'ਚ ਤਿੰਨ ਮਰੇ ਸੀ, ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ। ਉਹਨਾਂ ਦੇ ਵੀ ਘਰ ਉਜੜੇ ਸੀ, ਉਹਨਾਂ ਦੇ ਵੀ ਘਰ ਉਜੜੇ ਸੀ, ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ।
ਅਹ ਸਰ, ਜਿਹੜਾ ਥਾਣਾ ਤੁਹਾਡੇ ਰਾਜਾ ਸਾਂਸੀ ਅਧੀਨ ਪਿੰਡ ਧਾਰੀਵਾਲ ਚ ਕਤਲ ਹੋਇਆ ਇੱਕ ਨੌਜਵਾਨ ਦਾ, ਕੀ ਮਾਮਲਾ ਸਰ ਇਹ?
ਕੱਲ ਕਰੀਬ ਸੱਤ ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਹੈ, ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ, ਜਿਹਦੀ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਆ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਇੱਕ ਅਣਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ।